ਗੁਰਾਇਆਂ ਦੇ ਲਈ ਅੱਜ ਇੱਕ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਕਿਉਂਕਿ ਪਿਛਲੇ 2 ਸਾਲਾਂ ਤੋਂ ਰਸ਼ੀਆ ਦੇ ਵਿੱਚ ਜਿਹੜਾ ਰਸ਼ੀਆ ਤੇ ਯੂਕਰੇਨ ਦੀ ਜੰਗ ਚੱਲ ਰਹੀ ਸੀ, ਉਹਦੇ ਵਿੱਚ ਗੁਰਾਇਆਂ ਦਾ ਮਨਦੀਪ ਕੁਮਾਰ ਜਿਹੜਾ ਨੌਜਵਾਨ ਸੀਗਾ, 32 ਸਾਲ ਦੀ ਜਿਹੜੀ ਉਮਰ ਜਿਹਦੀ ਦੱਸੀ ਜਾ ਰਹੀ ਹੈ, ਉੱਥੇ ਫਸਿਆ ਹੋਇਆ ਸੀਗਾ। ਪਰਿਵਾਰ ਉਹਦਾ ਜਿਹੜਾ ਉਹਦਾ ਵੱਡਾ ਭਰਾ ਜਗਦੀਪ ਹੈ ਜਾਂ ਉਹਦੇ ਫਾਦਰ ਸਾਹਿਬ ਹੈ ਅਵਤਾਰ ਚੰਦ ਜੀ, ਆਪਣੇ ਬੱਚੇ ਨੂੰ ਵਾਪਸ ਲਿਆਉਣ ਲਈ ਕਾਫੀ ਜੱਦੋ-ਜਹਿਦ ਕਰ ਰਹੇ ਸੀਗੇ, ਚਾਹੇ ਉਹ ਸਰਕਾਰੀ ਦਰਬਾਰਾ ਹੋਵੇ, ਚਾਹੇ ਉਹ ਸਿਆਸੀ ਲੋਕ ਹੋਣ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੱਕ ਆਪਣੀ ਗੁਹਾਰ ਲਗਾ ਰਹੇ ਸੀ। ਇੱਥੇ ਤੱਕ ਕਿ ਜਿਹੜਾ ਪਰਿਵਾਰ ਹੈ ਖੁਦ ਜਿਹੜਾ ਰਸ਼ੀਆ ਦੇ ਵਿੱਚ ਵੀ ਜਾ ਕੇ ਆਇਆ ਆਪਣੇ ਬੱਚੇ ਦੀ ਭਾਲ ਕਰਨ ਲਈ, ਉੱਥੇ ਐਮਬੈਸੀ ਦੇ ਵਿੱਚ ਮਿਲਿਆ, ਹਰੇਕ ਤਰ੍ਹਾਂ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਪਰ ਅੱਜ ਜਿਹੜੀ ਖਬਰ ਜਿਹੜੀ ਹੈ ਗੁਰਾਇਆ ਵਾਸੀਆਂ ਨੂੰ ਜਦੋਂ ਪਤਾ ਲੱਗਾ ਕਿ ਉਹਦੀ ਜਿਹੜੀ ਉੱਥੇ ਮੌਤ ਹੋ ਗਈ ਹੈ ਤੇ ਜਿਹੜੇ ਉਹਦੇ ਮ੍ਰਿਤਕ ਦੇਹ ਹੈ ਉਹ ਦਿੱਲੀ ਏਅਰਪੋਰਟ ਤੇ ਪਹੁੰਚ ਗਈ ਹੈ, ਜਿਹੜੇ ਹੁਣ ਦੇਰ ਰਾਤ ਨੂੰ ਗੁਰਾਇਆ ਜਿਹੜਾ ਉਹਦੇ ਘਰ ਦੇ ਵਿੱਚ ਪਹੁੰਚਣਗੇ। ਸਾਡੇ ਨਾਲ ਇਸ ਵਕਤ ਉਸ ਦੇ ਮਨਦੀਪ ਦੇ ਪਰਿਵਾਰਕ ਮੈਂਬਰ ਸੰਜੀਵ ਹੀਰ ਜੀ ਹੈ। ਹੀਰ ਸਾਹਿਬ, ਬੜੀ ਮੰਦਭਾਗੀ ਖਬਰ ਜਿਹੜੀ ਸਾਹਮਣੇ ਆਈ ਹੈ। ਰੋਜੀ ਰੋਟੀ ਦੀ ਤਲਾਸ਼ ਦੇ ਵਿੱਚ ਗਿਆ ਸੀਗਾ, ਪਰ ਉੱਥੇ ਜਿਹੜਾ ਕਿਸੇ ਤਰੀਕੇ ਨਾਲ ਏਜੰਟਾਂ ਦੇ ਧੋਖੇ ਦਾ ਸ਼ਿਕਾਰ ਹੋ ਕੇ ਜਿਹੜੇ ਉਹਦੇ ਫੌਜ ਦੇ ਵਿੱਚ ਉਹਨੂੰ ਜ਼ਬਰਦਸਤੀ, ਜਿਵੇਂ ਦੱਸਦੇ ਪਏ ਆ, ਭਰਤੀ ਕਰਵਾ ਦਿੱਤਾ ਸੀਗਾ। ਪਰ ਅੱਜ ਜਿਹੜੀ ਇਹ ਖਬਰ ਨੇ ਸਾਰਿਆਂ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ। ਬੋਡੀ ਕਦੋਂ ਤੱਕ ਇੱਥੇ ਪਹੁੰਚਦੀ ਹੈ, ਕੀ ਕੁਛ ਹਲੇ ਪਰਿਵਾਰਕ ਮੈਂਬਰਾਂ ਨੂੰ ਵੀ ਦੱਸਦੇ ਪਏ ਕਿ ਉਹਦੇ ਮਦਰ ਨੂੰ ਜਾਂ ਹੋਰ ਪਰਿਵਾਰਕ ਮੈਂਬਰਾਂ ਨੂੰ ਹਲੇ ਤੱਕ ਇਸ ਗੱਲ ਦੀ ਜਾਣਕਾਰੀ ਵੀ ਨਹੀਂ ਦਿੱਤੀ ਹੋਈ ਕਿ ਉਹਨਾਂ ਦਾ ਬੱਚਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ।
ਬਿਲਕੁਲ ਮਨੀਸ਼ ਜੀ, ਅੱਜ ਬੜਾ ਹੀ ਮੰਦਭਾਗਾ ਦਿਨ ਆ ਔਰ ਅੱਜ ਜੋ ਇਸ ਪਰਿਵਾਰ ਦੇ ਨਾਲ ਜੋ ਬੀਤੀ ਆ, ਮੈਂ ਸਮਝਦਾ ਹੈਗਾ ਕੋਈ ਵੀ ਬਿਆਨ ਨਹੀਂ ਮੇਰੇ ਕੋਲ ਹੈਗੇ ਆ, ਕਿਉਂਕਿ ਇਹ ਜਿਹੜਾ ਮਨਦੀਪ ਸੀਗਾ, ਮਨਦੀਪ ਗੁਰਾਇਆ ਸ਼ਹਿਰ ਤੋਂ ਜਿਹੜਾ ਹੈਗਾ, ਮੁਹੱਲਾ ਗੁਰੂ ਰਵਿਦਾਸ ਨਗਰ ਤੋਂ ਇਹ ਜਿਹੜਾ ਇਹ ਬਿਲੋਂਗ ਕਰਦਾ ਸੀ ਤੇ 2023 ਦੇ ਵਿੱਚ ਜਿਹੜਾ ਹੈਗਾ ਇਹ ਵਿਦੇਸ਼ ਦੇ ਵਿੱਚ ਰੋਟੀ ਰੋਜੀ ਕਮਾਉਣ ਦੇ ਲਈ ਜਿਹੜਾ ਹੈਗਾ ਇਹ ਗੁਰਾਇਆਂ ਤੋਂ ਜਿਹੜੇ ਹੈਗੇ ਆ ਪੰਜ ਨੌਜਵਾਨ ਜਿਹੜੇ ਆ ਉਹ 23 ਦੇ ਵਿੱਚ ਜਿਹੜੇ ਰਸ਼ੀਆ ਦੇ ਲਈ ਗਏ ਸੀਗੇ। ਮੈਂ ਆਪ ਖੁਦ ਚੜਵਾਉਣ ਗਿਆ ਸੀਗਾ ਅੰਮ੍ਰਿਤਸਰ, ਇਹਨਾਂ ਪੰਜਾਂ ਦੀ ਫਲਾਈਟ ਸੀ। ਇਹ ਇੱਕ ਇਹ ਮਨਦੀਪ ਸੀ ਗੁਰਾਇਆਂ ਤੋਂ, ਇੱਕ ਮੇਰੇ ਸੰਧੂ ਸਾਹਿਬ ਸੀਗੇ ਮੋਰੋ ਤੋਂ ਦੀਪਾ, ਇੱਕ ਭੱਟੀਆ ਤੋਂ ਸੀ, ਖੈਰੇ ਭੱਟੀਆ ਤੋਂ ਸੀਗਾ, ਇੱਕ ਹਰਿਆਣੇ ਤੋਂ ਸੀ ਤੇ ਇੱਕ ਹੋਰ ਸੀਗਾ ਜੀ। ਇਹ ਜਦੋਂ ਉੱਥੇ ਗਏ ਆ, ਏਜੰਟਾਂ ਨਾਲ ਜਦੋਂ ਇਹਨਾਂ ਨਾਲ ਸਾਰੀ ਗੱਲਬਾਤ ਹੋਈ ਆ ਤੇ ਇਹ ਰਸ਼ੀਆ ਦੇ ਲਈ ਇੱਥੋਂ ਆਪਣੀ ਜਿਹੜੀ ਆ ਰੋਟੀ ਰੋਜੀ ਦੇ ਲਈ ਕਮਾਉਣ ਗਏ ਸੀਗੇ, ਪਰ ਉੱਥੇ ਏਜੰਟਾਂ ਦੇ, ਗਲਤ ਏਜੰਟਾਂ ਦੇ ਧੱਕੇ ਚੜ੍ਹਨ ਦੇ ਨਾਲ ਜਿਹੜਾ ਹੈਗਾ ਇਹ ਉੱਥੇ ਜਿਹੜਾ ਹੈਗਾ ਏਜੰਟਾਂ ਨੇ ਉੱਥੇ ਇਹਨਾਂ ਨੂੰ ਕਾਫੀ ਬਲੈਕਮੇਲ ਕੀਤਾ। ਇਹਨਾਂ ਦੀ ਉੱਥੇ ਕੋਈ ਵੀ ਮਤਲਬ ਕਿ ਸੈਟਿੰਗ ਨਹੀਂ ਹੋਈ ਹੈਗੀ। ਤੇ ਇਹ ਉੱਥੇ ਜਦੋਂ ਸੈਟਿੰਗ ਨਹੀਂ ਹੋਈ ਹੈਗੀ ਤੇ ਏਜੰਟਾਂ ਨੇ ਜਦੋਂ ਇਹਨਾਂ ਨੂੰ ਖਰਾਬ ਕੀਤਾ ਹੈਗਾ, ਕਿਉਂਕਿ ਸਾਰੇ ਜਿਹੜੇ ਆ ਜਿਹੜੇ ਪਰਿਵਾਰ ਸੀਗੇ ਉਹ ਪੈਸੇ ਜਿਹੜੇ ਆ ਸਾਰੇ ਵਿਆਜੂ ਚੱਕ ਕੇ ਜਿਹੜੇ ਆ ਉਹ ਗਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਮਨਦੀਪ ਵੀ ਜਿਹੜਾ ਹੈਗਾ ਬੜੇ ਮਾਤੜ ਪਰਿਵਾਰ ਦੇ ਵਿੱਚੋਂ ਸੀਗਾ ਤੇ ਹੈਂਡ ਟੂ ਮਾਊਥ ਵਾਲੇ ਸੀਗੇ, ਕੋਈ ਵੱਡੇ ਨਹੀਂ ਸੀਗੇ ਕਿ ਲੈ ਵੀ ਬਹੁਤ ਪੈਸੇ ਵਾਲੇ ਸੀ ਜਾਂ ਕਿੱਦਾਂ ਵੀ ਆ। ਪਰਿਵਾਰ ਨੇ ਵੀ ਬੜਾ ਜਿਗਰਾ ਕਰਕੇ, ਕਿਉਂਕਿ ਪਹਿਲਾਂ ਵੀ ਇਹਦੇ ਦੋ ਵਾਰੀ ਪੇਪਰ ਜਿਹੜੇ ਆ ਉਹ ਕੈਂਸਲ ਹੋ ਗਏ ਸੀਗੇ ਕਿ ਇਹ ਜਾਵੇ ਬਾਹਰ ਤੇ ਆਪਣਾ ਜਿਹੜਾ ਹੈਗਾ ਰੋਟੀ ਰੋਜੀ ਦੇ ਲਈ, ਪਰ ਇਹਦੇ ਨਹੀਂ, ਉਦੋਂ ਵੀ ਮੁਕੱਦਰਾਂ ਦੇ ਵਿੱਚ ਸੀ ਤਾਂ ਇਹ ਆ ਗਿਆ ਸੀਗਾ। ਤੇ ਇਹ ਜਦੋਂ ਹੁਣ 2023 ਦੇ ਵਿੱਚ ਗਏ ਆ, 23 ਦੇ ਵਿੱਚ ਜਦੋਂ ਇਹਨਾਂ ਨੂੰ ਹਰਾਸਮੈਂਟ ਕੀਤਾ ਗਿਆ ਏਜੰਟਾਂ ਵੱਲੋਂ, ਏਜੰਟਾਂ ਨੇ ਇਹਨਾਂ ਨੂੰ ਇੰਨਾ ਹਰਾਸਮੈਂਟ ਕੀਤਾ ਹੈਗਾ ਤੇ ਉੱਥੋਂ ਫਿਰ ਇਹ ਜਦੋਂ ਇਹਨਾਂ ਦੀ ਗਾਂਹ ਕਿਤੇ ਇਹਨੀ ਐਡ ਊਡ ਦੇਖੀ ਆ, ਉਹਨਾਂ ਨਾਲ ਇਹਨਾਂ ਨੇ ਫਿਰ ਰਸ਼ੀਆ ਤੋਂ ਜਿਹੜਾ ਹੈਗਾ ਇਟਲੀ ਦਾ ਜਿਹੜਾ ਹੈਗਾ ਇਹਨੀ ਜਿਹੜਾ ਉੱਥੇ ਕੀਤਾ ਕਿ ਵੀ ਤੁਹਾਨੂੰ ਇੰਨੇ ਦੇ ਵਿੱਚ ਜਿਹੜਾ ਹੈਗਾ ਇਟਲੀ ਜਿਹੜਾ ਭੇਜ ਦਿੱਤਾ ਜਾਊਗਾ, ਵੀ ਤੁਸੀਂ ਵੀ ਦੱਸੋ ਕਿੱਦਾਂ ਕਰਨੀ ਆ। ਜਿਨ੍ਹਾਂ ਦੇ ਵਿੱਚੋਂ ਪੰਜੇ ਹੀ ਜਿਹੜੇ ਨੌਜਵਾਨ ਸੀਗੇ, ਇੱਕ ਲਾਂਗੜੀਆਂ ਮਹੱਲੇ ਦਾ ਸੀਗਾ ਭਾਜੀ। ਤੇ ਇਹ ਜਿਹੜਾ ਹੈਗਾ ਉੱਥੇ ਜਦੋਂ ਇਹਨਾਂ ਦੀ ਗੱਲਬਾਤ ਹੋਈ ਆ, ਇਹਨੀ ਆਨਲਾਈਨ ਐਡ ਦੇਖੀ ਆ, ਉਹਦੇ ਵਿੱਚ ਜਿਹੜੇ ਆ ਏਜੰਟਾਂ ਨਾਲ ਇਹਨੀ ਆਪਣੀ ਕਰਕੇ ਕਿ ਇੰਨੇ ਲੱਖ ਰੁਪਈਆ ਲਵਾਂਗੇ ਤੇ ਅਸੀਂ ਜਿਹੜਾ ਹੈਗਾ ਤੁਹਾਨੂੰ ਇਟਲੀ ਜਿਹੜਾ ਹੈਗਾ ਪਹੁੰਚਾ ਦੇਵਾਂਗੇ। ਉਹਨਾਂ ਨੂੰ ਕੁਛ ਪੈਸੇ ਦੇ ਵੀ ਦਿੱਤੇ ਸੀਗੇ, ਪਰ ਉਹਨਾਂ ਨੇ ਜਿਹੜਾ ਹੈਗਾ ਬਹੁਤ ਜ਼ਿਆਦਾ ਇਹਨਾਂ ਨੂੰ ਜਿਹੜਾ ਹੈਗਾ ਪਰੇਸ਼ਾਨ ਕੀਤਾ, ਹਰਾਸਮੈਂਟ ਕੀਤਾ ਬਹੁਤ ਜ਼ਿਆਦਾ ਇਹਨਾਂ ਨੂੰ। ਤਕਰੀਬਨ 23 ਦੀ ਗੱਲ ਆ, ਦਸੰਬਰ ਮਹੀਨਾ ਵੀ ਜਿਹੜਾ ਹੈਗਾ, ਮਤਲਬ ਕਿ ਸਰੀਰ ਵੀ ਇਹਨਾਂ ਦੇ ਜਿਹੜੇ ਆ ਕੰਮ ਨਹੀਂ ਕਰਦੇ ਸੀ, ਜਿੱਦਾਂ ਦੇ ਇਹਨਾਂ ਦੇ ਉੱਥੇ ਹਾਲਾਤ ਹੋ ਗਏ ਸੀਗੇ ਕਿ ਇਹਨਾਂ ਨੇ ਭੁੱਖਣ ਪਿਆਸੇ ਜਿਹੜੇ ਆ ਇਹ ਉੱਥੇ ਮਤਲਬ ਕਿ ਔਖੇ ਦਿਨ ਹੀ ਨਹੀਂ ਗੁਜ਼ਾਰੇ ਸੀਗੇ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਬਾਕੀ ਜਿਹੜੇ ਚਾਰ ਲੜਕੇ ਸੀਗੇ, ਉਹਨਾਂ ਨੇ ਆਪਣਾ ਚਲੋ ਜਿੱਦਾਂ ਵੀ ਸੀਗਾ ਉਹ ਵਾਪਸ ਉੱਧਰੋਂ ਆ ਗਏ ਕਿ ਉਹਨੀ ਕਹਿੰਦੇ ਅਸੀਂ ਇਟਲੀ ਗਾਂਹ ਨਹੀਂ ਜਾਣਾ ਹੈਗਾ। ਤੇ ਇਹ ਜਿਹੜੇ ਮਨਦੀਪ ਸੀਗਾ, ਇਹ ਕਹਿੰਦਾ ਕਿ ਵੀ ਮੈਂ ਜਿਹੜਾ ਹੈਗਾ ਆਪਣਾ ਪੈਸੇ ਚੱਕ ਕੇ ਆਇਆ ਹੈਗਾ, ਵੀ ਮੈਂ ਕੋਸ਼ਿਸ਼ ਕਰਦਾ ਕਿ ਮੈਂ ਇੱਥੇ ਜਿਹੜਾ ਹੈਗਾ ਮਤਲਬ ਕਿ ਸੈੱਟ ਹੋ ਜਾਵਾਂ ਤੇ ਮੈਂ ਜਿਹੜੇ ਮੇਰੇ ਸਿਰ ਤੇ ਪੈਸੇ ਆ ਜਾਂ ਮੇਰੇ ਪਰਿਵਾਰਕ ਮੈਂਬਰ ਜਿਹੜੇ ਮੈਨੂੰ ਆਸਾਂ ਉਮੀਦਾਂ ਨਾਲ ਭੇਜਿਆ ਹੈਗਾ ਕਿ ਮੈਂ ਉਹਨਾਂ ਨੂੰ ਮੈਂ ਕੁਛ ਬਣ ਕੇ ਦਿਖਾਉਣਾ ਚਾਹੁੰਦਾ। ਬਹੁਤ ਇੱਥੇ ਵੀ ਬਹੁਤ ਮਿਹਨਤ ਕਰਦਾ ਸੀਗਾ, ਬਹੁਤ ਜ਼ਿਆਦਾ। ਤੇ ਉਹ ਜਿਹੜਾ ਹੈਗਾ ਉੱਥੇ ਰੋਟੀ ਰੋਜੀ ਕਮਾਉਣ ਦੇ ਲਈ ਉਹ ਜਿਹੜਾ ਹੈਗਾ ਉੱਥੇ ਉਹ ਰੁਕ ਪਿਆ। ਬਾਕੀ ਜਿਹੜੇ ਸੀਗੇ ਚਾਰ ਜਣੇ, ਉਹ ਜਿਹੜੇ ਆ ਉਹ ਵਾਪਸ ਆ ਗਏ ਸੀਗੇ। ਤੇ ਮੈਂ ਇਹਨੂੰ ਵੀ ਕਿਹਾ ਸੀਗਾ, ਜਦੋਂ ਮੇਰੇ ਸਾਂਢੂ ਸਾਹਿਬ ਸੀਗੇ ਦੂਜੇ ਮੋਰੋ ਤੋਂ ਆ, ਉਹਨਾਂ ਨੂੰ ਉਹਨਾਂ ਦੀ ਟਿਕਟ ਦੇ ਮੈਂ ਜਦੋਂ ਕਰਵਾਏ ਪੈਸੇ, ਮੈਂ ਉਹਨਾਂ ਨੂੰ ਰਾਤ ਨੂੰ ਮੈਨੂੰ ਫੋਨ ਆਇਆ ਸਾਂਢੂ ਮੇਰੇ ਦਾ ਵੀ ਭਾਜੀ ਇੱਦਾਂ ਇੱਦਾਂ ਕਰਕੇ ਬੜੇ ਇੱਥੇ ਔਖੇ ਆ, ਬੜੇ ਮਤਲਬ ਕਿ ਪਰੇਸ਼ਾਨ ਹੈਗੇ ਆ, ਵੀ ਇੱਦਾਂ ਇੱਦਾਂ ਕਰਕੇ ਆ। ਮੈਂ ਕਿਹਾ ਵੀ ਤੁਸੀਂ ਆ ਜਾਓ। ਮੈਂ ਇਹਨੂੰ ਵੀ ਕਿਹਾ ਮਨਦੀਪ ਨੂੰ, ਮੇਰੀ ਵਾਈਫ ਨੇ ਵੀ ਕਿਹਾ ਕਿ ਮਨਦੀਪ ਜੇ ਤੇਰਾ ਹੈਗਾ ਵੀ ਤੈਨੂੰ ਕਰਦੇ ਆ, ਪਰ ਸਮਾਂ ਜਿਹੜਾ ਹੈਗਾ ਉਹ ਨਹੀਂ ਟਲਦਾ ਹੈਗਾ। ਤੇ ਇਹ ਫਿਰ ਉੱਥੇ ਰੁਕ ਗਿਆ ਹੈਗਾ। ਉਸ ਤੋਂ ਬਾਅਦ ਜਿਹੜਾ ਹੈਗਾ ਇਹਨੂੰ ਉੱਥੇ ਕਾਫੀ ਬਲੈਕਮੇਲ ਕੀਤਾ ਗਿਆ ਏਜੰਟਾਂ ਵੱਲੋਂ। ਏਜੰਟਾਂ ਵੱਲੋਂ ਇਹਨਾਂ ਬਹੁਤ ਮਾਰਕੁੱਟ ਕੀਤੀ ਗਈ ਆ, ਜਿਹਦੇ ਤਹਿਤ ਤੁਹਾਨੂੰ ਪਤਾ ਕਿ ਦੋ ਜਿਹੜੇ ਏਜੰਟ ਸੀਗੇ, ਸੱਭਰਵਾਲ ਸੀ, ਇੱਕ ਹੋਰ ਸੀਗਾ, ਉਹਨਾਂ ਤੇ ਅਰੈਸਟ ਵੀ ਪੈ ਗਏ ਸੀ, ਉਹ ਆ ਗਏ ਸੀ। ਬਟ ਜਿਹੜਾ ਇਹ ਮੁੰਡਾ ਹੈਗਾ, 2023 ਤੋਂ ਬਾਅਦ ਜਿਹੜਾ ਹੈਗਾ ਅੱਜ ਸਵੇਰੇ ਹੀ ਮੈਨੂੰ ਰਾਤੀ ਪਤਾ ਲੱਗਾ ਜਦੋਂ ਮੇਰੇ ਸਾਂਢੂ ਸਾਹਿਬ ਨੇ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਆ ਡੈੱਡ ਬੋਡੀ ਜਿਹੜੀ ਆ ਮਨਦੀਪ ਦੀ ਜਿਹੜੀ ਆ ਉਹ ਸਵੇਰ ਤੱਕ ਜਿਹੜੀ ਦਿੱਲੀ ਏਅਰਪੋਰਟ ਤੇ ਜਿਹੜੀ ਆ ਉਹ ਪਹੁੰਚ ਜਾਣੀ ਆ। ਤੇ ਮਨ ਨੂੰ ਜਦੋਂ ਪਤਾ ਲੱਗਾ ਬੜਾ ਦੁੱਖ ਲੱਗਾ ਕਿ ਯਾਰ ਬਹੁਤ ਮਾੜਾ ਹੋਇਆ। ਤੇ ਅੱਜ ਜਿਹੜੀ ਉਹਦੀ ਬੋਡੀ ਆ ਤਕਰੀਬਨ 2 ਸਾਲਾਂ ਬਾਅਦ, ਕਿਉਂਕਿ ਉਹਨਾਂ ਦੇ ਪਰਿਵਾਰਕ ਮੈਂਬਰ ਪਿੱਛੇ ਜਿਹੜੇ ਉਹਦੇ ਫਾਦਰ ਸਾਹਿਬ ਤੇ ਜਿਹੜਾ ਉਹਦਾ ਬ੍ਰਦਰ ਜਗਦੀਪ ਆ, ਉਹਨੇ ਬਹੁਤ ਭੱਜ ਦੌੜ ਕੀਤੀ ਆ। ਇੱਥੇ ਤੱਕ ਕੀ ਆ ਕਿ ਜਿਹੜੇ ਹੋਰ ਸਾਡੇ ਵੱਖ-ਵੱਖ ਸਟੇਟਾਂ ਦੇ ਜਿਹੜੇ ਸਾਡੇ ਨੌਜਵਾਨ ਜਿਹੜੇ ਵੀਰ ਆ ਉਹ ਯੂਕਰੇਨ ਦੇ ਵਿੱਚ ਜਿਹੜੇ ਆ ਫਸੇ ਆ, ਉਹ ਉਹਨਾਂ ਦਾ ਵੀ ਉਹ ਇਹ ਜਗਦੀਪ ਨੇ ਕਾਫੀ ਉਹਨਾਂ ਦਾ ਸਹਾਰਾ ਬਣ ਕੇ ਉਹਨਾਂ ਨੂੰ ਵੀ ਇੱਕ ਰਾਹ ਦਿਖਾਇਆ, ਜਿਨ੍ਹਾਂ ਦੇ ਵਿੱਚੋਂ ਕਈ ਵਾਪਸ ਵੀ ਮਤਲਬ ਕਿ ਪਰਤ ਚੁੱਕੇ ਆ ਤੇ ਕਈਆਂ ਦੀ ਜਿਹੜੇ ਆ ਉੱਥੇ ਡੈਥ ਜਿਹੜੀ ਆ ਹੋ ਚੁੱਕੀ ਆ। ਉਸ ਦੇ ਲਈ ਜਿਹੜਾ ਹੈਗਾ ਇਹ ਜਿਹੜਾ ਮਨਦੀਪ ਸੀਗਾ, ਇਹ ਜਦੋਂ ਰਸ਼ੀਆ ਤੋਂ ਇਹਦਾ ਇਟਲੀ ਦਾ ਕੀਤਾ ਹੈਗਾ, ਉਸ ਤੋਂ ਬਾਅਦ ਇਹਨੂੰ ਉੱਥੇ ਕਿਤੇ ਆਰਮੀ ਨੇ ਜਿਹੜੀ ਯੂਕਰੇਨ ਦੀ ਹੈਗੀ ਆ, ਉਹਨਾਂ ਨੇ ਇਹਨਾਂ ਨੂੰ ਕਿਤੇ ਅਡਾਪਟ ਕਰਕੇ ਇੱਦਾਂ ਹੀ ਕਿ 2 ਨੰਬਰ ਦੇ ਵਿੱਚ ਵੀ ਤੂੰ ਇੱਥੇ ਮਤਲਬ ਕੰਮ ਕਰ ਜਾਂ ਕਿੱਦਾਂ ਵੀ ਹੈਗਾ, ਆਰਮੀ ਦੇ ਵਿੱਚ ਉਹਨੇ ਜਿਹੜਾ ਹੈਗਾ ਇਹਨੂੰ ਉੱਥੇ ਭਰਤੀ ਕੀਤਾ ਗਿਆ ਅਨਲੀਗਲ ਤੌਰ ਤੇ। ਔਰ ਦੂਜੇ ਨੰਬਰ ਤੇ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਮਨਦੀਪ ਸੀਗਾ, ਇਹ ਹੈਂਡੀਕੈਪਟ ਸੀਗਾ। ਇਹਦੀ ਲੱਤ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਸੀ ਤੇ ਥੋੜ੍ਹਾ ਜਿਹਾ ਇਹ ਠੀਕ ਨਹੀਂ ਤੁਰਦਾ ਸੀਗਾ। ਤੇ ਆਰਮੀਆਂ ਦੇ ਵਿੱਚ ਹੁੰਦਾ ਕਿ ਉਹ ਕਿਸੇ ਵੀ ਹੈਂਡੀਕੈਪਟ ਨੂੰ ਉਹ ਆਰਮੀ ਦੇ ਵਿੱਚ ਜਿਹੜਾ ਹੈਗਾ ਉਹ ਭਰਤੀ ਨਹੀਂ ਕਰਦੇ, ਚਾਹੇ ਉਹ 1 ਨੰਬਰ 'ਚ ਹੋਵੇ, ਚਾਹੇ 2 ਨੰਬਰ 'ਚ ਹੋਵੇ। ਬਟ ਆਰਮੀ ਨੇ ਇਹਨਾਂ ਨੂੰ ਜਿਹੜਾ ਹੈਗਾ ਸਾਡੇ ਜਿੰਨੇ ਵੀ ਇੱਥੋਂ ਸਾਡੇ ਇੰਡੀਆ ਦੇ ਜਿਹੜੇ ਵੱਖ-ਵੱਖ ਜਿਹੜੇ ਆ ਸਟੇਟਾਂ ਤੋਂ ਜਾਂਦੇ ਆ, ਉਹਨਾਂ ਨੂੰ ਇੱਕ ਉੱਧਰ ਜਦੋਂ ਜੰਗ ਲੱਗਦੀ ਆ ਜਾਂ ਕੁਛ ਵੀ ਆ, ਉਹਨਾਂ ਨੂੰ ਸਾਡੇ ਇਹ ਜਿਹੜੇ ਜਿਨ੍ਹਾਂ ਨੂੰ ਲੋੜ ਹੁੰਦੀ ਆ ਆਪਣੀ ਰੋਟੀ ਰੋਜੀ ਦੇ ਲਈ, ਇਹਨਾਂ ਨੂੰ ਜਿਹੜਾ ਮੂਹਰੇ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਉਸ ਗੋਲੀ ਦਾ ਨਿਸ਼ਾਨਾ ਬਣਾਉਂਦੇ ਆ ਕਿ ਵੀ ਜੇ ਕੁਛ ਵੀ ਹੁੰਦਾ ਤੇ ਇਹਨਾਂ ਨੂੰ ਹੋਵੇ, ਸਾਡਾ ਜਿਹੜਾ ਸਾਡੇ ਇੱਥੇ ਯੂਕਰੇਨ ਦੇ ਜਿਹੜੇ ਲੋਕ ਵਾਸੀ ਹੈਗੇ ਉਹ ਸਾਡੇ ਸੇਫ ਰਹਿਣ। ਪਰ ਬਹੁਤ ਮਾੜਾ ਹੈਗਾ ਅੱਜ ਦਾ ਦਿਨ ਜਿਹੜਾ ਹੈਗਾ, ਮੈਂ ਬਿਆਨ ਨਹੀਂ ਕਰ ਸਕਦਾ ਕਿ ਜੋ ਅੱਜ ਇਹ ਸਾਨੂੰ ਸੱਟ ਲੱਗੀ ਆ, ਨਾ ਸਹਿਣਯੋਗ ਆ। ਔਰ ਮੈਂ 3 ਵਜੇ ਇਹਨਾਂ ਦੇ ਜਿਹੜੇ ਮਨਦੀਪ ਦੇ ਫਾਦਰ ਸਾਹਿਬ ਆ ਸ਼੍ਰੀ ਅਵਤਾਰ ਚੰਦ ਜੀ, ਉਹਨਾਂ ਨੂੰ ਮੈਂ ਫਿਰ ਜਗਦੀਪ ਦਾ ਮੈਨੂੰ ਫੋਨ ਆਇਆ ਸੀਗਾ, ਉਹ ਜਿਹੜਾ ਹੈਗਾ ਉਹ ਡੈੱਡ ਬੋਡੀ ਕੱਲ੍ਹ ਦਾ ਲੈਣ ਗਿਆ ਸੀ। ਤੇ ਮੈਂ 3 ਕੁ ਵਜੇ ਦੱਸਿਆ ਇਹਨਾਂ ਨੂੰ, ਮੈਂ ਕਿ ਇੱਦਾਂ ਇੱਦਾਂ ਕਰਕੇ ਹੈਗੀ ਆ ਵੀ ਬਾਕੀ ਬਹੁਤ ਉਹਨਾਂ ਦਾ ਵੀ ਜਿਹੜਾ ਹੈਗਾ ਹਾਲ, ਕਿਉਂਕਿ ਕਾਫੀ ਰੋਂਦੇ ਆ।
ਨਹੀਂ, ਇਹ ਦੱਸਦੇ ਪਏ ਆ ਕਿ ਜਿਹੜਾ DNA ਵੀ ਇਹਨਾਂ ਦਾ ਲਿਆ ਗਿਆ ਸੀਗਾ, ਕਿਉਂਕਿ ਜੋ ਤੁਸੀਂ ਦੱਸਦੇ ਪਏ ਸੀਗੇ ਕਿ ਸ਼ਾਇਦ ਮਾਰਚ ਮਹੀਨੇ ਦੇ ਵਿੱਚ ਇਹਦੀ ਡੈਥ ਹੋ ਗਈ ਸੀਗੀ।
ਬਿਲਕੁਲ ਜੀ, ਬਿਲਕੁਲ।
ਫਿਰ ਇਹਨਾਂ ਨੂੰ ਦੱਸਦੇ ਪਏ ਇਹ DNA ਪਰਿਵਾਰ ਦਾ ਲਿਆ ਗਿਆ ਸੀਗਾ। ਉਸ ਤੋਂ ਬਾਅਦ ਹੁਣ ਉਹਨੂੰ ਵੀ 9 ਮਹੀਨੇ ਦਾ ਸਮਾਂ ਤਕਰੀਬਨ ਬੀਤ ਗਿਆ।
ਬਿਲਕੁਲ ਬਿਲਕੁਲ, ਜਿਹੜਾ ਇਹਨਾਂ ਦਾ
ਤੇ ਇਹ ਪਰਿਵਾਰ ਜਾ ਕੇ ਵੀ ਆਇਆ ਰਸ਼ੀਆ ਦੇ ਵਿੱਚ, ਆਪ ਖੁਦ ਗਿਆ।
ਬਿਲਕੁਲ
ਇਹਦੇ ਪਰਿਵਾਰ ਜਿਹੜਾ ਫਾਦਰ ਸਾਹਿਬ ਹੈ ਜਾਂ ਇਹਦਾ ਬ੍ਰਦਰ, ਕਹਿੰਦੇ ਦੋ ਵਾਰੀ ਉੱਥੇ ਜਾ ਕੇ ਆਇਆ, ਉਹ ਵੀ ਖਰਚਾ ਕੋਲੋਂ ਕਰਕੇ ਆਏ ਆ।
ਕੋਲੋਂ ਕਰਕੇ ਆਏ ਆ ਜੀ। ਇਸ ਤਰ੍ਹਾਂ ਹੈਗੀ ਆ ਕਿ ਇਹਨਾਂ ਦਾ ਜਿਹੜਾ DNA ਹੈਗਾ ਜਿਹੜਾ ਇਹ ਹੋਇਆ ਸੀ ਦਿੱਲੀ ਦੇ ਵਿੱਚ, ਅੱਜ ਤੋਂ ਤਕਰੀਬਨ ਸਾਲ ਪਹਿਲਾਂ ਜਿਹੜਾ ਹੈਗਾ ਉਹ DNA ਹੋਇਆ ਸੀਗਾ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਾ, ਜਗਦੀਪ ਨੇ ਮੈਨੂੰ ਜਦੋਂ ਦੱਸਿਆ ਇਹਦੀ ਮਨਦੀਪ ਦੀ ਮੌਤ ਬਾਰੇ, ਸਵੇਰੇ ਮੇਰੀ 7:30 ਵਜੇ ਜਦੋਂ ਗੱਲ ਹੋਈ ਆ, ਕਿਉਂਕਿ ਰਾਤੀ ਇਹ ਜਦੋਂ ਮੇਰੇ ਕੋਲੋਂ ਹੋ ਕੇ ਗਿਆ ਹੈਗਾ ਘਰੋਂ ਤੇ ਮੈਨੂੰ ਇਹਨੇ ਦੱਸਿਆ, ਬਾਕੀ ਡਾਕੂਮੈਂਟਾਂ ਦੇ ਹਿਸਾਬ ਨਾਲ ਜਦੋਂ ਸਵੇਰੇ ਇਹਨੇ ਮੈਨੂੰ ਦੱਸਿਆ ਕਿ ਵੀ ਭਾਜੀ ਤਕਰੀਬਨ ਜਿਹੜੀ ਆ ਮਾਰਚ 2024 ਦੀ ਜਿਹੜੀ ਆ ਉਹ ਡੈਥ ਹੋਈ ਆ।
ਹੂੰ ਹੂੰ
ਤੁਸੀਂ ਦੇਖ ਲਓ, ਮਾਰਚ 25 ਦੀ 2025 ਦੀ ਜਿਹੜੀ ਡੈਥ ਹੋਈ ਆ ਤੇ 26 ਮਾਰਚ ਜਿਹੜਾ ਅਗਲੇ ਮਹੀਨੇ 2 ਮਹੀਨੇ ਤੱਕ ਜਿਹੜਾ ਹੈਗਾ ਉਹ ਆ ਰਿਹਾ ਹੈਗਾ।
25 2025। ਹੂੰ
ਤਕਰੀਬਨ 8, 9, 10 ਮਹੀਨੇ ਜਿਹੜੀ ਉਹਦੀ ਮੌਤ ਹੋਈ ਨੂੰ ਹੋ ਗਏ ਆ। ਤੇ ਉਹਦੇ ਲਈ ਪਰਿਵਾਰ ਜਿਹੜਾ ਹੈਗਾ ਮਤਲਬ ਕਿ ਉਹਨੂੰ ਲੱਭਣ ਦੇ ਲਈ, ਕਿਉਂਕਿ ਇਹ ਤਾਂ ਅੱਜ ਮੌਤ ਦਾ ਤਾਂ ਜਿਹੜਾ ਅੱਜ ਸਾਨੂੰ ਕਲੀਅਰ ਹੋਇਆ, ਤੇ ਪਰਿਵਾਰ ਨੂੰ ਆਸ ਸੀ ਕਿ ਸਾਡਾ ਮੁੰਡਾ ਕਿਤੇ ਉੱਥੇ ਲਾਪਤਾ ਨਾ ਹੋਵੇ, ਕਿਸੇ ਨੇ ਕੋਈ ਕਿਤੇ ਇੱਧਰ ਉੱਧਰ ਨਾ ਕਿਤੇ ਉਹਨੂੰ ਬੰਦ ਕੀਤਾ ਹੋਵੇ ਜੇਲ੍ਹਾਂ ਦੇ ਵਿੱਚ ਜਾਂ ਕੁਝ ਵੀ ਆ। ਉਸ ਦੇ ਲਈ ਜਿਹੜਾ ਪਰਿਵਾਰ ਆ, ਤਕਰੀਬਨ ਜਗਦੀਪ ਜਿਹੜਾ ਉਹਦਾ ਮਨਦੀਪ ਦਾ ਬ੍ਰਦਰ ਆ, ਉਹ ਦੋ ਵਾਰੀ ਪਿਛਲੇ ਮੰਥ ਉਹ ਆਇਆ ਹੈਗਾ 2-2.5 ਮਹੀਨੇ ਲਗਾ ਕੇ, ਤੇ ਉਹਦਾ ਪਹਿਲਾਂ ਵੀ ਜਾ ਕੇ ਆਇਆ ਸੀ। ਤੇ ਉਹਦੇ ਮਨਦੀਪ ਦੇ ਫਾਦਰ ਵੀ ਜਿਹੜੇ ਹੈਗੇ ਆ, ਉਹ ਵੀ ਆ ਪਿਛਲੀ 11 ਤਰੀਕ ਨੂੰ, ਦਸੰਬਰ 11 ਨੂੰ ਜਿਹੜਾ ਹੈਗਾ 1 ਮਹੀਨੇ ਦਾ ਉਹਨਾਂ ਦਾ ਵੀਜ਼ਾ ਲੱਗਾ ਸੀ, ਉਧਰ ਆਪਣੇ ਸਾਰਾ ਪੇਪਰ ਵਰਕ ਜਿਹੜੇ ਕਰਕੇ ਆਏ ਆ। ਪਰ ਉਹਨਾਂ ਨੂੰ ਉੱਥੇ ਦੀ ਸਰਕਾਰਾਂ ਨੇ ਦੱਸਿਆ ਨਹੀਂ ਕਿ ਇਹਦੀ ਮੌਤ ਹੋ ਚੁੱਕੀ ਆ।
ਹੂੰ
ਤੁਸੀਂ ਦੇਖੋ ਕਿ ਜੇ 9 ਮਹੀਨੇ ਉਹਦੀ ਡੈਥ ਨੂੰ ਹੋ ਗਏ ਆ, 9 ਮਹੀਨਿਆਂ ਦੇ ਵਿੱਚ ਪਰਿਵਾਰ ਦੋ ਵਾਰੀ ਜਾਇਆ, ਇੱਕ ਵਾਰੀ ਜਗਦੀਪ ਜਾਇਆ, ਦੋ ਵਾਰੀ ਜਗਦੀਪ ਜਾਇਆ, ਇੱਕ ਵਾਰੀ ਉਹਦਾ ਫਾਦਰ ਜਾਇਆ, ਪਰ ਉੱਥੇ ਦੀਆਂ ਸਰਕਾਰਾਂ ਨੇ ਕਿਸੇ ਨੇ ਵੀ ਇਹ ਦੱਸਿਆ ਨਹੀਂ ਕਿ ਵੀ ਇਹ ਜਿਹੜਾ ਮੁੰਡਾ ਹੈਗਾ ਇੱਥੇ ਇਹਦੀ ਜਿਹੜੀ ਡੈਥ ਹੋ ਚੁੱਕੀ ਆ ਜਾਂ ਕਿਸੇ ਤਰ੍ਹਾਂ ਵੀ ਹੈਗਾ।
ਹੂੰ
ਪਰ ਅੱਜ ਸੁਣ ਕੇ ਬੜਾ ਜਿਹੜਾ ਹੈਗਾ ਦੁੱਖ ਲੱਗਿਆ ਇਹ ਚੀਜ਼ ਦਾ ਜਿਹੜਾ ਹੈਗਾ।
ਹੂੰ ਹੁਣ ਕਦੋਂ ਤੱਕ ਬੋਡੀ ਇੱਥੇ ਜਿਹੜੀ ਉਹਦੀ ਪਹੁੰਚ ਰਹੀ ਹੈ ਤੇ ਫਿਰ ਸੰਸਕਾਰ ਦਾ ਸਮਾਂ?
ਇਹਦੀ ਬਾਡੀ ਦਾ ਇਦਾਂ ਹੈਗੀ ਆ ਕਿ ਮੇਰੀ ਮਿੰਟ ਮਿੰਟ ਤੇ ਗੱਲ ਹੋਈ ਜਾਂਦੀ ਹੈ ਜਗਦੀਪ ਨਾਲ। ਜਗਦੀਪ ਹੁਣ ਵੀ ਤਕਰੀਬਨ ਕੁੰਡਲੀ ਬਾਰਡਰ ਜਿਹੜਾ ਉੱਥੋਂ ਜਦੋਂ ਦਿੱਲੀ ਨਿਕਲਦੇ ਆ ਉੱਥੇ ਪਹੁੰਚੇ ਸੀਗੇ, ਤੇ ਜਿਨ੍ਹਾਂ ਨੂੰ ਪਹੁੰਚਦਿਆਂ ਨੂੰ ਤਕਰੀਬਨ ਮੈਨੂੰ ਲੱਗਦਾ ਮੌਸਮ ਦੇ ਹਿਸਾਬ ਨਾਲ 11-12 ਜਿਹੜੇ ਆ ਉਹ ਗੁਰਾਇਆ ਆਉਂਦਿਆਂ ਨੂੰ ਜਿਹੜੇ ਆ ਉਹ ਵੱਜ ਜਾਣੇ ਆ। ਤੇ ਉਹਨਾਂ ਦਾ ਜਿਹੜਾ ਸੰਸਕਾਰ ਆ, ਅਸੀਂ ਕੱਲ੍ਹ ਦਾ ਜਿਹੜਾ ਹੈਗਾ ਉਹ ਹੁਣ ਬੈਠ ਕੇ ਜਿਹੜੀ ਆ ਸਲਾਹ ਕਰਕੇ ਤਕਰੀਬਨ ਕੱਲ੍ਹ ਦਾ ਜਿਹੜਾ 12 ਵਜੇ ਦਾ ਜਾਂ 1 ਵਜੇ ਦਾ ਉਹਨਾਂ ਦੇ ਸੰਸਕਾਰ ਦਾ ਹੈਗਾ, 12 ਵਜੇ ਦਾ ਜਿਹੜਾ ਸੰਸਕਾਰ ਦਾ ਅਸੀਂ ਟਾਈਮ ਜਿਹੜਾ ਕੱਲ੍ਹ ਦਾ ਉਹ ਰੱਖਾਂਗੇ। ਪਰ ਮੈਂ ਇੱਕ ਤੁਹਾਡੇ ਚੈਨਲ ਦੇ ਰਾਹੀਂ, ਮਾਧਿਅਮ ਰਾਹੀਂ ਇੱਕ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇੱਕ ਅਪੀਲ, ਬੇਨਤੀ ਜ਼ਰੂਰ ਕਰਨੀ ਚਾਹੁੰਦਾ ਕਿ ਕੋਈ ਵੀ ਆਪਣੇ ਪਰਿਵਾਰਕ ਮੈਂਬਰਾਂ ਨੂੰ, ਬੱਚਿਆਂ ਨੂੰ, ਕਿਸੇ ਨੂੰ ਵੀ 2 ਨੰਬਰ ਦੇ ਵਿੱਚ ਬਾਹਰ ਨਾ ਭੇਜੋ, ਅਨਲੀਗਲ ਬਾਹਰ ਨਾ ਭੇਜੋ, ਕਿਉਂਕਿ ਏਜੰਟਾਂ ਨੂੰ ਸਿਰਫ ਹੁੰਦਾ ਪੈਸਾ, ਉਹਨਾਂ ਨੂੰ ਕਿਸੇ ਕੋਈ ਇਨਸਾਨੀਅਤ ਨਾਲ, ਕਿਸੇ ਵੀ ਕਿਸੇ ਦੇ ਦੁੱਖ ਦੇ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ। ਉਹ ਚੰਦ ਪੈਸਿਆਂ ਦੇ ਖਾਤਰ ਜਿਹੜਾ ਹੈਗਾ ਉਹ ਇੱਦਾਂ ਨੌਜਵਾਨਾਂ ਦੀਆਂ ਜਿਹੜੀਆਂ ਹੈਗੀਆਂ ਜ਼ਿੰਦਗੀਆਂ ਇੱਕ ਤਾਂ ਬਰਬਾਦ ਕਰਨੀ ਕਹਿੰਦੇ ਹੁੰਦੇ ਆ, ਇੱਕ ਜਿਹੜੇ ਪਰਿਵਾਰ ਦੇ ਵਿੱਚੋਂ ਇੱਕ 30-32 ਸਾਲ ਦਾ ਨੌਜਵਾਨ ਲੜਕਾ ਚੱਲ ਜਾਣਾ, ਉਸ ਪਿਓ ਤੇ, ਉਸ ਮਾਂ ਤੇ, ਉਸ ਭਰਾ ਤੇ, ਉਹਨਾਂ ਤੇ ਕੀ ਬੀਤਦੀ ਹੋਏਗੀ, ਇਹ ਮਤਲਬ ਕਿ ਮੈਂ ਬਿਆਨ ਨਹੀਂ ਕਰ ਸਕਦਾ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਦੇਸ਼ ਵਾਸੀਆਂ ਨੂੰ ਇਹ ਅਪੀਲ ਆ ਕਿ ਕਿਸੇ ਨੂੰ ਵੀ ਕਿਤੇ ਵੀ 2 ਨੰਬਰ ਦੇ ਵਿੱਚ ਨਾ ਭੇਜੋ। ਉਹਨਾਂ ਦਾ ਜੇ ਬਣਾਉਣਾ ਹੈਗਾ ਦੇਰ ਲੱਗ ਜਾਂਦੀ ਆ, ਪਰ 1 ਨੰਬਰ ਦੇ ਵਿੱਚ ਕਰਾਓ ਤਾਂ ਜੋ ਕਿ ਸਾਡੇ ਬੱਚੇ, ਸਾਡੇ ਪਰਿਵਾਰ ਜਿਹੜੇ ਆ ਉਹ ਸੇਫ ਰਹਿਣ ਤੇ ਅਸੀਂ ਆਪਣੇ ਘਰਾਂ ਦੇ ਵਿੱਚ ਵਧੀਆ ਰਹੀਏ ਜੀ।
ਹਾਂ, ਇਹ ਸਨ ਮਨਦੀਪ ਦੇ ਪਰਿਵਾਰਕ ਮੈਂਬਰ, ਜਿਨ੍ਹਾਂ ਨੇ ਦੱਸਿਆ ਕਿ ਉਹਦੀ ਬਾਡੀ ਜਿਹੜੀ ਹੈ ਅੱਜ ਦੇਰ ਰਾਤ ਤੱਕ, ਕਿਉਂਕਿ ਦਿੱਲੀ ਤੋਂ ਜਿਹੜੀ ਬਾਡੀ ਲੈ ਕੇ ਉਹਦਾ ਬ੍ਰਦਰ ਜਿਹੜਾ ਜਗਦੀਪ, ਜਿਸ ਨੇ ਅਣਥੱਕ ਜਿਹੜੀ ਮਿਹਨਤ ਕੀਤੀ ਹੈ, ਪ੍ਰਯਾਸ ਕੀਤਾ ਹੈ ਆਪਣੇ ਭਰਾ ਨੂੰ ਕਿਸੇ ਤਰੀਕੇ ਨਾਲ ਲੱਭ ਕੇ ਜਿਹੜਾ ਉਹ ਵਾਪਸ ਲਿਆਵੇ। ਖੁਦ ਵੀ ਦੋ ਵਾਰੀ ਜਿਹੜਾ ਉਹ ਰਸ਼ੀਆ ਦੇ ਵਿੱਚ ਗਿਆ, ਉਹਦੇ ਫਾਦਰ ਸਾਹਿਬ ਜਿਹੜੇ ਅਵਤਾਰ ਚੰਦ ਜੀ ਆ, ਉਹ ਵੀ ਇੱਕ ਵਾਰੀ ਜਾ ਕੇ ਆਏ ਆ, ਪਰ ਉਹਨਾਂ ਦੇ ਹੱਥ ਨਿਰਾਸ਼ਾ ਹੀ ਲੱਗੀ ਸੀ। ਪਰ ਜਿਹੜੀ ਇਹ ਮੰਦਭਾਗੀ ਖਬਰ ਜਿਹੜੀ ਆ ਉਹਨਾਂ ਨੂੰ, ਜਿਹੜੇ ਬ੍ਰਦਰ ਹੈ ਜਗਦੀਪ ਹੈ, ਜਿਹੜਾ ਮਨਦੀਪ ਦਾ ਬ੍ਰਦਰ ਸੀਗਾ, ਉਹਨੂੰ ਜਿਹੜਾ ਦੱਸਦੇ ਪਏ ਸ਼ੁੱਕਰਵਾਰ ਰਾਤ ਜਿਹੜਾ ਪਤਾ ਲੱਗਾ ਸੀ ਤੇ ਸ਼ੁੱਕਰਵਾਰ ਰਾਤ ਹੀ ਜਿਹੜਾ ਜਗਦੀਪ ਇੱਥੋਂ ਗੁਰਾਇਆਂ ਤੋਂ ਨਿਕਲ ਗਿਆ ਸੀ ਦਿੱਲੀ ਦੇ ਲਈ, ਜਿਹਨੇ ਅੱਜ ਉੱਥੇ ਬਾਡੀ ਜਿਹੜੀ ਆ ਉਹਦੀ ਰਿਸੀਵ ਕਰਕੇ ਤੇ ਹੁਣ ਜਿਹੜਾ ਉੱਥੋਂ ਵਾਪਸ ਜਿਹੜਾ ਗੁਰਾਇਆਂ ਦੇ ਲਈ ਆ ਰਿਹਾ ਹੈ ਤੇ ਕੱਲ੍ਹ ਨੂੰ ਜਿਹੜਾ ਐਤਵਾਰ ਨੂੰ ਜਿਹੜਾ ਮਨਦੀਪ ਦਾ ਅੰਤਿਮ ਸੰਸਕਾਰ ਜਿਹੜਾ ਗੁਰਾਇਆਂ ਦੇ ਵਿੱਚ ਜਿਹੜਾ ਕੀਤਾ ਜਾਏ।